ਸੰਗਤੋ ਦੇਖ ਲਓ, ਕਿਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੁਹਾਡੇ ਨਗਰ ਵਿੱਚ ਦੀ ਤਾਂ ਹੀ ਲੰਘੇ। ਕਿਹੜੇ ਕਿਹੜੇ ਨਗਰਾਂ ਦੇ ਵਿੱਚ ਨਾਲ ਦੀ ਚਰਨ ਛੋਹ ਪ੍ਰਾਪਤ ਆ ਉਹਨਾਂ ਦੀ, ਸਾਰੇ ਨਗਰ ਤੁਹਾਨੂੰ ਦਿਖਾਉਣ ਲੱਗੇ ਆ। ਜਦੋਂ Anandpur sahib ਦਾ ਕਿਲ੍ਹਾ ਛੱਡਿਆ ਤੇ ਕਿਹੜੇ ਕਿਹੜੇ ਸਥਾਨਾਂ ਵਿੱਚ ਦੀ ਉਹਨਾਂ ਨੇ ਚਰਨ ਪਾ ਕੇ ਪਵਿੱਤਰ ਕੀਤਾ। ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਨਿਗਾਹ ਮਾਰਿਓ ਕਿਹੜੇ ਕਿਹੜੇ ਨਗਰ ਆ ਇਹ ਸਾਰੇ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ Anandpur sahib ਦਾ ਕਿਲ੍ਹਾ ਛੱਡਣ ਤੋਂ ਬਾਅਦ ਜਦੋਂ ਚਾਲੇ ਪਾਏ ਉੱਥੋਂ, ਸਭ ਤੋਂ ਪਹਿਲਾਂ ਕੀਰਤਪੁਰ ਸਾਹਿਬ ਤੋਂ ਹੁੰਦੇ ਹੋਏ ਪਰਿਵਾਰ ਵਿਛੋੜਾ ਪਰਿਵਾਰ ਵਿਛੋੜਾ ਪਹੁੰਚੇ ਸੀਗੇ। ਫਿਰ ਭੱਠਾ ਸਾਹਿਬ ਉੱਧਰ ਦੀ ਹੋ ਕੇ ਆਪਣਾ ਜਿਹੜਾ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਤੁਰ ਪਏ ਸੀਗੇ। ਤੁਸੀਂ ਦੇਖੋ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਬਿਨਾਂ ਵਸਤਰ ਤੋਂ ਕੰਡਿਆਂ ਦੀ ਸੇਜ ਬਣਾ ਕੇ ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਲੀਰੋ ਲੀਰ ਹੋਏ ਜਾਮੇ ਦੇ ਵਿੱਚ ਦੀ, ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਅੱਗੇ ਨੂੰ ਚਾਲੇ ਪਾਏ ਉਹਨਾਂ ਨੇ। ਸ਼ੇਅਰ ਕਰ ਦਿਓ Waheguru ਨਾਲ ਦੀ ਨਾਲ ਤੇ ਮਾਰੀ ਚੱਲੋ ਨਿਗਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਹੜੇ ਕਿਹੜੇ ਨਗਰਾਂ ਵਿੱਚ ਦੀ ਲੰਘੇ ਆ ਸਾਰਾ ਤੁਸੀਂ ਦੇਖ ਸਕਦੇ ਆ। ਕਮਾਲਪੁਰੇ, ਰਾਜੋਆਣਾ, ਸੀਲੋਆਣੀ, ਰਾਏਕੋਟ ਰਾਏਕੋਟ ਜਿਹੜਾ ਟਾਹਲੀਆਣਾ ਸਾਹਿਬ gurdwara, ਉੱਥੇ ਉੱਥੇ ਵੀ ਕਾਫੀ ਸਮਾਂ ਰਹੇ ਗੁਰੂ ਸਾਹਿਬ। ਫਿਰ ਮਹਿਤੀਆਣਾ ਸਾਹਿਬ ਜਿੱਥੇ ਚਰਨ ਪਾਏ, ਚੱਕਰ, ਲੰਮੇ ਜੱਟਪੁਰੇ, ਤਖਤੂਪੁਰਾ, ਮਧੇਕੇ, ਦੀਨਾ ਦੀਨਾ ਕਾਂਗੜ ਜਿੱਥੇ ਮਹਾਰਾਜ ਪਾਤਸ਼ਾਹ ਨੇ ਜ਼ਫਰਨਾਮਾ ਲਿਖਿਆ ਸੀਗਾ। ਇਹ ਉਹ ਸਥਾਨ ਆ ਜਿੱਥੇ ਔਰੰਗਜ਼ੇਬ ਪਾਤ ਔਰੰਗਜ਼ੇਬ ਨੂੰ ਪਾਤਸ਼ਾਹ ਨੇ ਜ਼ਫਰਨਾਮਾ ਲਿਖ ਕੇ ਕਲਮ ਦੀ ਮਾਰ ਨਾਲ ਮਾਰਿਆ ਸੀ। ਨਾ ਤੀਰਾਂ ਨਾਲ, ਨਾ ਤਲਵਾਰਾਂ ਨਾਲ ਮਾਰਤਾ, ਤਾਂ ਕਲਮ ਦੀ ਮਾਰ ਨਾਲ ਮਾਰਤਾ ਸੱਚਾ ਪਾਤਸ਼ਾਹ ਨੇ। Waheguru ਧੰਨ ਜਿਗਰਾ ਮਹਾਰਾਜ ਦਾ, ਕਿੱਧਰੋਂ ਕਿੱਧਰ ਹੀ ਪੈਂਡਾ ਤੈਅ ਕੀਤਾ। ਅੱਜ ਕੱਲ੍ਹ ਜੇ ਆਪਾਂ ਕਿਤੇ ਜਾਣਾ ਹੋਵੇ ਤਾਂ ਨੈਵੀਗੇਸ਼ਨ ਲਾਉਂਦੇ ਆ, ਵੀਹ ਪੰਜਾਹ ਕਿਲੋਮੀਟਰ ਜਾਣਾ ਹੋਵੇ ਤੇ ਉਸ ਵਕਤ ਸੱਚਾ ਪਾਤਸ਼ਾਹ ਜਾਣੀ ਜਾਣ ਸੀ ਸਾਰਾ ਕੁਛ, ਕਿੱਧਰੋਂ ਕਿੱਧਰ ਦੀ ਰਾਹ ਬਣਾ ਕੇ। ਤੇ ਥੋੜ੍ਹੇ ਹੀ ਸਿੰਘ ਸੀਗੇ ਨਾਲ, ਬਾਕੀ ਦੇ ਸਾਰੇ ਸਿੰਘ ਚਮਕੌਰ ਸਾਹਿਬ ਉੱਥੇ ਜੰਗ ਦੇ ਵਿੱਚ ਵਿਛੜ ਗਏ ਸੀ, ਕੁਛ ਸ਼ਹੀਦ ਹੋ ਗਏ ਸੀ, ਸਾਰਾ ਪਰਿਵਾਰ ਵਿਛੋੜਾ ਸਾਹਿਬ ਉੱਥੇ ਵਿਛੜ ਗਿਆ ਸੀ। ਉੱਧਰ ਹੁੰਦੇ ਹੋਏ ਬਰਗਾੜੀ, ਢਿੱਲਵਾਂ ਸੋਧੀਆਂ ਜਿੱਥੇ ਫਰੀਦਕੋਟ ਦੇ ਕੋਲ, ਤੇ ਉੱਧਰ ਨੂੰ ਮਹਾਰਾਜ ਨੇ ਚਾਲੇ ਪਾਏ। ਆ ਜ਼ਫਰਨਾਮਾ ਸਾਹਿਬ ਲਿਖਦੇ ਹੋਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਕੀ ਢਾਬ, ਜੈਤੋ, ਮੱਲਣ ਤੇ ਉੱਧਰੋਂ ਹੁੰਦੇ ਹੋਏ ਸੱਚੇ ਪਾਤਸ਼ਾਹ ਮੁਕਤਸਰ ਸਾਹਿਬ ਜਿੱਥੇ ਚਾਲੀ ਮੁਕਤਿਆਂ ਦੀ ਜੰਗ ਹੋਈ, ਟੁੱਟੀ ਗੰਢੀ gurdwara ਸਾਹਿਬ ਦਾ ਨਾਂ ਦਿੱਤਾ ਗਿਆ। ਪੈਂਡਾ ਵੇਖ ਲਓ ਕਿੰਨਾ ਤੈਅ ਕੀਤਾ ਮਹਾਰਾਜ ਨੇ Anandpur sahib ਤੋਂ, ਕਿੰਨੇ ਪਿੰਡ ਹੁੰਦੇ ਹੋਏ, ਕਿੰਨੇ ਨਗਰਾਂ ਦੇ ਵਿੱਚ, ਜੰਗਲਾਂ ਦੇ ਵਿੱਚ ਕੋਈ ਰਸਤਾ ਨਹੀਂ ਸੀ ਹੁੰਦਾ ਉਦੋਂ, ਕਿੱਧਰ ਦੀ ਕਿੱਧਰ ਸੱਚੇ ਪਾਤਸ਼ਾਹ ਨੇ ਆਪਣੇ ਕੌਮ ਦੇ ਲਈ, ਸਿੱਖ ਪੰਥ ਦੇ ਲਈ ਆਪਣਾ ਪਰਿਵਾਰ ਜਿਹੜਾ ਵਾਰਿਆ। ਮੁਕਤਸਰ ਸਾਹਿਬ ਬਦਾਵਾ ਪਾੜ ਕੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ, ਜਿੱਥੇ ਕਿ ਚਾਲੀ ਮੁਕਤੇ ਜਿਹੜੇ ਕਿ ਗੁਰੂ ਸਾਹਿਬ ਨੂੰ Anandpur sahib ਦੇ ਕਿਲ੍ਹੇ ਤੇ ਉੱਥੇ ਛੱਡ ਕੇ ਆ ਗਏ ਸੀ, ਜਦ ਕਿ ਘੇਰਾ ਪਿਆ ਹੋਇਆ ਸੀਗਾ, ਉਦੋਂ ਬਦਾਵਾ ਲਿਖ ਕੇ ਆ ਗਏ ਸੀ। ਤਾਂ ਇੱਥੇ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਮੁਕਤਸਰ ਸਾਹਿਬ ਦੀ ਧਰਤੀ ਤੇ, ਤੇ ਗੁਰੂ ਸਾਹਿਬ ਨੇ ਉਹਨਾਂ ਦਾ ਬਦਾਵਾ ਪਾੜ ਕੇ ਉਹਨਾਂ ਨੂੰ ਗਲ ਲਾ ਕੇ ਮੁਕਤੀ ਦਿੱਤੀ। ਇਹ ਉਹ ਮੁਕਤਸਰ ਸਾਹਿਬ ਦੀ ਧਰਤੀ ਸੀ, ਇੱਥੇ ਵੀ ਜੰਗ ਹੋਇਆ ਸੀਗਾ। Waheguru ਕਰ ਦਿਓ ਸ਼ੇਅਰ। ਰੁਪਾਣਾ, ਭੂੰਦੜ, ਮਲੋਟ, ਮਲੋਟ, ਚੰਦ ਸਾਹਿਬ, ਲੱਖੀ ਜੰਗਲ, ਬਠਿੰਡੇ ਤੋਂ ਇੱਧਰ ਜਿਹੜਾ ਹੈਗਾ ਸਾਈਡ ਤੇ ਇਹ ਗਿੱਦੜਬਾਹਾ, ਜੰਗੀਆਣਾ, ਬੰਬੀਹਾ, ਬਾਜਕ, ਪੱਕਾ ਹੀਰਾ ਸਿੰਘ, ਦੱਬ ਵਾਲੀ ਦੇ ਕੋਲ ਉੱਧਰ ਤੋਂ ਹੁੰਦੇ ਹੋਏ ਸੱਚਾ ਪਾਤਸ਼ਾਹ Talwandi sabo ਸ੍ਰੀ ਦਮਦਮਾ ਸਾਹਿਬ ਪਹੁੰਚੇ। ਦਮਦਮਾ ਸਾਹਿਬ ਉਹ ਜਿੱਥੇ ਇੱਕ ਤਾਂ ਆਪਣੇ ਭਾਈ ਡੱਲੇ ਦੀ ਜਿਹੜੀ ਬੰਦੂਕ ਦੀ ਪਰਖ ਕੀਤੀ ਗਈ ਉਸ ਜਗ੍ਹਾ ਤੇ, ਉਸ ਜਗ੍ਹਾ ਤੇ ਗੁਰੂ ਸਾਹਿਬ ਨੇ ਸਰੂਪ ਜਿਹੜੇ ਨਵੇਂ ਲਿਖੇ ਸੀਗੇ। ਤੇ ਆਹ ਜਿਹੜੇ ਸਥਾਨ ਆ, ਜਿਵੇਂ ਪ੍ਰਾਪਤ ਸਥਾਨ ਆ, ਉਹਨਾਂ ਦਾ ਵੇਰਵਾ ਦਿੱਤਾ ਹੋਇਆ, ਉਹਨਾਂ ਦੇ ਉੱਤੇ ਪੁਆਇੰਟ ਦਿੱਤੇ ਹੋਏ ਆ ਕਿਹੜੇ ਕਿਹੜੇ ਮਹੱਤਵਪੂਰਨ ਸਥਾਨ ਆ, ਜਿੱਥੇ ਜਿੱਥੇ ਗੁਰੂ ਸਾਹਿਬ ਰੁਕੇ ਸੀ ਉਹ ਸਥਾਨਾਂ ਦਾ ਵੇਰਵਾ ਦਿੱਤਾ ਉੱਤਰ ਵਾਲੇ ਪਾਸੇ ਨੂੰ। ਸੱਚਾ ਪਾਤਸ਼ਾਹ ਨੇ ਕਿੰਨਾ ਪੈਂਡਾ ਤੈਅ ਕੀਤਾ। ਫਿਰ ਦਮਦਮਾ ਸਾਹਿਬ ਬੈਠ ਕੇ ਉੱਥੇ ਕੁਛ ਸਮਾਂ ਉੱਥੇ ਜਿਹੜਾ ਆਪਣਾ ਨਵੇਂ ਸਰੂਪ ਗੁਰੂ ਗ੍ਰੰਥ ਸਾਹਿਬ ਦੇ, ਕਿਉਂਕਿ ਪਰਿਵਾਰ ਵਿਛੋੜੇ ਦੇ ਵਿੱਚ ਉੱਥੇ ਸਾਰੇ ਉਹਦੇ Sarsa nadi ਦੇ ਵਿੱਚ ਰੁੜ ਗਏ ਸੀਗੇ, ਤਾਂ ਇਸ ਕਰਕੇ ਉਹਨਾਂ ਨੇ ਇੱਥੇ ਸਾਰੇ ਸਰੂਪਾਂ ਦੀ ਦੁਬਾਰਾ ਰਚਨਾ ਕੀਤੀ ਸੀ, ਲਿਖਣ ਕੀਤਾ ਸੀਗਾ ਇੱਥੇ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪਰਿਵਾਰ ਵਿਛੜ ਗਿਆ ਸੀ, ਫਿਰ ਵੀ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਕਿੱਧਰੋਂ ਕਿੱਧਰ ਪਹੁੰਚੇ। ਸ਼ੇਅਰ ਕਰ ਦਿਓ। Waheguru Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।